ਉਡਾਨ ਟੀਮ ਜਿਹੜੀ ਇੱਕ N G O organisation ਹੈ, ਇਹ ਵਾਕਰੌਪ ਮਹਾਰਾਸ਼ਟਰ ਦੀ ਟੀਮ ਦੇ ਨਾਲ ਜੁੜੀ ਹੋਈ ਹੈ ਤੇ ਇਹ ਜਗ੍ਹਾ ਜਗ੍ਹਾ ਜਾ ਕੇ ਆਪਣੇ ਸੈਮੀਨਾਰ ਕਰਦੇ ਹੈ। ਤੇ ਅੱਜ ਕੱਲ੍ਹ ਦੇ ਹਾਲਾਤਾਂ ਦੇ ਉੱਪਰ ਜੋ ਪੰਜਾਬ ਦੇ ਵਿੱਚ ਬਹੁਤ ਮਾੜੇ ਹਾਲਾਤ ਚੱਲਦੇ ਪਏ ਹੈ, ਇਹਦੇ ਲਈ ਸਰਕਾਰ ਨੇ ਬੜੇ ਸਟੈਪ ਲਏ ਪਰ ਕਾਮਯਾਬ ਨਹੀਂ ਹੋ ਰਹੇ। ਮਗਰ ਇਹ ਬਿਨਾਂ ਕਿਸੇ ਸੈਲਰੀ ਦੇ ਨਿਸਵਾਰਥ ਸੇਵਾ ਨਿਭਾਉਣ ਲਈ ਇਹ ਜਿਹੜੀ ਉਡਾਨ ਟੀਮ ਅੱਜ ਫਿਸ਼ ਪਾਰਕ ਗੁਰਦਾਸਪੁਰ ਦੇ ਵਿੱਚ ਆਈ ਹੈ ਤੇ ਇਹਨਾਂ ਨੇ ਆ ਕੇ ਜਿਹੜੇ ਵੀ ਬੱਚੇ ਇੱਥੇ ਯੰਗ ਜਨਰੇਸ਼ਨ, ਸਿਆਣੇ, ਛੋਟੇ ਬੱਚਿਆਂ ਨੂੰ ਇਕੱਠੇ ਕਰਕੇ ਤੇ ਅੱਜ ਜੋ ਇਹਨਾਂ ਨੇ ਨਸ਼ਿਆਂ ਦੇ ਬਾਰੇ, ਚਾਹੇ ਉਹ ਸ਼ਰਾਬ ਹੈ, ਚਾਹੇ ਉਹ ਚਿੱਟਾ ਹੈ, ਚਾਹੇ ਉਹ ਹੀਰੋਇਨ ਹੈ, ਇਹਨੇ ਸਾਰਿਆਂ ਦੇ ਬਾਰੇ ਉਹਨਾਂ ਚਾਨਣਾ ਪਾਇਆ ਕਿ ਇਹ ਤੁਹਾਡੇ ਸਰੀਰ ਲਈ ਕਿੰਨਾ ਕਿੰਨਾ ਕੁ ਮਾੜਾ ਫਾਇਦਾ ਹੁੰਦਾ ਹੈ। ਇਹਦੇ ਕਾਰਨ ਹਰ ਸਾਲ ਤੁਸੀਂ ਦੇਖੋ, ਖਾਸ ਕਰਕੇ ਪੰਜਾਬ ਦੇ ਵਿੱਚ ਕਿੰਨੇ ਬੱਚੇ, ਯੰਗ ਜਨਰੇਸ਼ਨ, ਅੱਜ ਕੱਲ੍ਹ ਇੱਕ ਇੱਕ ਬੱਚਾ ਮਾਂ-ਬਾਪ ਦਾ, ਉਹ ਵੀ ਉਹਨਾਂ ਨੂੰ ਛੱਡ ਕੇ ਤੇ ਇਹਨਾਂ ਨਸ਼ਿਆਂ ਦੇ ਲਪੇਟ 'ਚ ਆ ਜਾਂਦਾ ਹੈ। ਇੱਕ ਮਾਂ-ਬਾਪ ਲਈ ਉਹਦਾ ਜਵਾਨ ਪੁੱਤ ਘਰ ਵਿੱਚੋਂ ਨਿਕਲ ਜਾਣਾ, ਨਸ਼ੇ ਦੀ ਭੇਟ ਚੜ੍ਹ ਜਾਣਾ ਕਿੰਨਾ ਦੁਖਦਾਈ ਹੁੰਦਾ ਹੈ। ਕਿਸੇ ਵੀ ਰਾਹ ਦੇ ਨਾਲ ਜੇ ਅਸੀਂ ਪੀੜਤਾਂ ਦੀ ਮਦਦ ਕਰ ਸਕੀਏ ਤੇ ਸਾਡੇ ਸਮਾਜ ਲਈ ਬਹੁਤ ਵਧੀਆ। ਤੇ ਅਸੀਂ ਤੇ ਕੋਸ਼ਿਸ਼ ਰੱਖਾਂਗੇ ਆਪਣੇ ਕਲੱਬ ਵੱਲੋਂ, ਸਾਡਾ ਤੇ ਇੱਥੇ ਹੀ ਰਹਿੰਦਾ ਧਿਆਨ, ਅਸੀਂ ਚੌਵੀ ਘੰਟੇ ਇੱਥੇ, ਦੋ ਤਿੰਨ ਘੰਟੇ ਇੱਥੇ ਰਹੀਦਾ, ਬੱਚਿਆਂ ਨੂੰ ਬੜਾ ਸਮਝਾਈਦਾ। ਧੰਨਵਾਦ।
ਨਸ਼ੇ ਜਿਹੜੇ ਕਿ ਸਾਡੇ ਇੱਕ ਸਮਾਜਿਕ ਬੁਰਾਈ ਹੈ, ਸਮਾਜ ਦੇ ਵਿੱਚ ਦਿਨ ਪ੍ਰਤੀ ਦਿਨ ਵੱਧ ਰਹੀ ਹੈ ਔਰ ਸਾਡਾ ਪੰਜਾਬ ਜਿਹੜਾ ਵਾ ਸੱਤਰ ਪਰਸੈਂਟ ਜਿਹੜਾ ਨਸ਼ਿਆਂ ਦੀ ਮਾਰ ਦੇ ਹੇਠ ਆ ਰਿਹਾ। ਰੋਜ਼ਾਨਾ ਅਸੀਂ ਦੇਖਦੇ ਹਾਂ ਸਾਡੇ ਨੌਜਵਾਨ ਕਿਵੇਂ ਨਸ਼ੇ ਦੇ ਵਿੱਚ ਗ੍ਰਸਤ ਹੁੰਦੇ ਆ, ਕੋਈ ਓਵਰਡੋਜ਼ ਦੇ ਨਾਲ, ਕੋਈ ਓਵਰ ਇੰਜੈਕਟ ਦੇ ਨਾਲ, ਤੇ ਫਿਰ ਉਹ ਮੌਤ ਦੀ ਭੇਂਟ ਚੜ੍ਹ ਜਾਂਦੇ ਆ। ਸੋ ਇਹਨਾਂ ਚੀਜ਼ਾਂ ਨੂੰ ਦੇਖ ਕੇ ਸਾਡੀ ਜਿਹੜੀ ਟੀਮ ਆ, ਉਹਨਾਂ ਨੇ ਉਡਾਨ NGO ਜਿਹੜੀ ਆ ਉਹਦੇ ਮਾਧਿਅਮ ਰਾਹੀਂ ਇੱਕ ਬੜਾ ਵਧੀਆ ਉਪਰਾਲਾ ਕੀਤਾ ਕਿ ਅਸੀਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਪਹੁੰਚ ਰਹੇ ਹਾਂ, ਹਰ ਸਕੂਲ, ਹਰ ਜਗ੍ਹਾ ਤੇ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿੱਥੇ ਨੌਜਵਾਨ ਪੀੜ੍ਹੀ ਨੂੰ ਅਸੀਂ ਜਾ ਕੇ ਜਾਗਰੂਕ ਕਰੀਏ ਤੇ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਪ੍ਰੇਰਿਤ ਕਰੀਏ। ਬਲਜੀਤ ਸਿੰਘ ਉੱਪਲ ਜਿਹੜੇ ਨੇ ਸਾਡੀ ਉਡਾਨ NGO ਜਿਹੜੀ ਆ ਉਹਨਾਂ ਦੇ ਪ੍ਰੈਜ਼ੀਡੈਂਟ ਨੇ। ਉਡਾਨ NGO ਜਿਹੜੀ ਆ ਉਹਨਾਂ ਦੀ ਰਹਿਨੁਮਾਈ ਦੇ ਹੇਠ, ਉਹਨਾਂ ਦੀ ਦੇਖ ਰੇਖ ਦੇ ਹੇਠ ਚੱਲ ਰਹੀ ਹੈ। ਵੁੱਡਹੌਕ ਫਾਊਂਡੇਸ਼ਨ ਆਫ ਮਹਾਰਾਸ਼ਟਰ ਜਿਹੜੀ, ਇਹਦੀ ਕੋਲਾਬੋਰੇਸ਼ਨ ਦੇ ਨਾਲ ਹੀ ਸਾਡੀ ਉਡਾਨ NGO ਜਿਹੜੀ ਆ ਚੱਲ ਰਹੀ ਹੈ।
ਸੋ ਅੱਜ ਇੱਥੇ ਫਿਸ਼ ਪਾਰਕ ਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ ਹਾਂ ਔਰ ਅ, ਬੜਾ ਵਧੀਆ ਲੱਗ ਰਿਹਾ। ਇੱਥੇ ਸਾਰਿਆਂ ਨੂੰ ਅਸੀਂ ਜਾਗਰੂਕ ਕੀਤਾ, ਰਿਟਾਇਰਡ ਆਫੀਸਰਸ ਵੀ ਸੀ, ਯੰਗ ਜਨਰੇਸ਼ਨ ਵੀ ਸੀ, ਸਾਰਿਆਂ ਨੂੰ ਅਸੀਂ ਅਵੇਅਰ ਕੀਤਾ। ਬੜਾ ਅੱਛਾ ਸਾਡਾ ਅੱਜ ਦਾ ਅਵੇਅਰਨੈਸ ਕੈਂਪ ਸੀ। ਪਰਮਾਤਮਾ ਦੇ ਅੱਗੇ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਸਾਡੀ ਉਡਾਨ NGO ਜਿਹੜੀ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ ਔਰ ਇਸੇ ਤਰੀਕੇ ਦੇ ਨਾਲ ਹੀ ਅਸੀਂ ਸਮਾਜ ਦੀ ਸੇਵਾ ਕਰਦੇ ਰਹੀਏ ਔਰ ਪੰਜਾਬ ਦੇ ਹਰ ਕੋਨੇ ਦੇ ਵਿੱਚ ਪਹੁੰਚੀਏ ਔਰ ਨੌਜਵਾਨ ਪੀੜ੍ਹੀ ਜਿਹੜੀ ਆ ਉਹਨੂੰ ਜਾਗਰੂਕ ਕਰੀਏ। Thank you so much.
Wockhardt foundation ਇੱਕ ਬਹੁਤ ਹੀ ਵਧੀਆ ਮਿਸ਼ਨ ਚਲਾ ਰਹੀ ਹੈ, ਜਿਸ ਦੇ ਵਿੱਚ ਸਹਿਯੋਗ ਦੇ ਰਹੇ ਹਨ ਅਲੱਗ-ਅਲੱਗ ਜਗ੍ਹਾ ਦੇ ਬਾਸ਼ਿੰਦੇ ਔਰ ਸਾਡੇ ਸ਼ਹਿਰ ਗੁਰਦਾਸਪੁਰ ਪੰਜਾਬ ਵਿੱਚ ਖਾਸ ਤੌਰ ਤੇ ਜੋ ਸਹਿਯੋਗ ਕਰ ਰਹੇ ਹਨ, ਉਹ ਹਨ ਬਲਜੀਤ ਸਿੰਘ ਉੱਪਲ ਜੀ, ਜੋ ਕਿ ਪ੍ਰੈਜ਼ੀਡੈਂਟ ਹਨ, ਵੋਕਹਾਰਟ ਫਾਊਂਡੇਸ਼ਨ ਦੇ ਨਾਲ ਜੁੜੇ ਹੋਏ ਹਨ। ਉਡਾਨ ਦਾ ਪੂਰਾ ਸਹਿਯੋਗ ਹੈ। ਉਡਾਨ ਜੋ ਕਿ ਪੂਰੇ ਥਰੂਆਊਟ ਇੰਡੀਆ ਵਿੱਚ ਕਾਰਜ ਕਰ ਰਹੀ ਹੈ ਸਮਾਜ ਸੁਧਾਰ ਦਾ, ਤੇ ਨਾਲ ਦੀ ਨਾਲ ਮੈਡਮ ਨਵਨੀਤ ਕੌਰ ਜੀ, ਉਹ ਵੀ ਬਹੁਤ ਸਹਿਯੋਗ ਕਰ ਰਹੇ ਹਨ, ਨਵਰਾਜ ਸੰਧੂ ਜੀ, ਸੰਜੀਵ ਹਾਂਡਾ ਜੀ ਤੇ ਨਾਲ ਦੀ ਨਾਲ ਰਮਨੀਸ਼ ਜੀ। ਇਹਨਾਂ ਸਾਰਿਆਂ ਦਾ ਸਹਿਯੋਗ ਹੈ ਜਿਸ ਦੀ ਬਦੌਲਤ ਇਹ ਸਾਰਾ ਕਾਰਜ ਜਿਹੜਾ ਹੈ ਚਲਾਇਆ ਜਾ ਰਿਹਾ। ਇਹ ਕਾਰਜ ਕਿਸ ਨਾਲ ਸੰਬੰਧਿਤ ਹੈ? ਇਹ ਹੈ ਜੀ ਸਾਡੇ ਸਮਾਜ ਨੂੰ ਨਸ਼ਾ ਮੁਕਤ ਕਰਨਾ, ਨਸ਼ੇ ਤੋਂ ਦੂਰ ਕਰਨਾ। ਅੱਜ ਸਮਾਜ ਦੇ ਵਿੱਚ ਜੋ ਸ਼ਰਾਬ ਹੈ, ਉਹ ਬੜੀ ਬੁਰੀ ਤਰ੍ਹਾਂ ਫੈਲੀ ਹੋਈ ਹੈ ਕਿ ਸ਼ਰਾਬ ਨੂੰ ਲੋਕ ਆਪਣਾ ਸਟੇਟਸ ਸਿੰਬਲ ਸਮਝਣ ਲੱਗ ਪਏ ਹਨ। ਇਸ ਕਰਕੇ ਸਾਨੂੰ ਜਾਗਰੂਕ ਹੋਣਾ ਪਏਗਾ, ਕੋਸ਼ਿਸ਼ ਕਰਨੀ ਚਾਹੀਦੀ ਪਵੇਗੀ ਸਾਨੂੰ ਸਾਰਿਆਂ ਨੂੰ ਕਿ ਜਾਗਰੂਕ ਹੋ ਕਰਕੇ ਇਸ ਸ਼ਰਾਬ ਰੂਪੀ ਰੂਪੀ ਜੋ ਕਲੰਕ ਹੈ, ਇਸ ਨੂੰ ਮਿਟਾਇਆ ਜਾਵੇ, ਸਮਾਜ ਤੋਂ ਇਸ ਨੂੰ ਦੂਰ ਕੀਤਾ ਜਾਵੇ।